ਦੁੱਖ ਆਉਂਦਾ, ਬੜੀ ਸ਼ਰਮ ਆਉਂਦੀ ਆ ਵੀ ਅਸੀਂ ਵੀ ਇਸ ਸਮਾਜ ਦਾ ਹਿੱਸਾ ਯਾਰ। ਉਹ ਬਾਪੂ, ਉਹ ਦਾਦਾ ਦਾਦੀ ਜਿਨ੍ਹਾਂ ਨੇ ਜ਼ਿੰਦਗੀ ਲਾਤੀ।
ਕਿਉਂ ਬੜਕੀ ਹੁੰਦੀ ਆ ਚਾਚਾ?
ਮੁੰਡੇ ਦੀਆਂ ਗੋਰੀਆਂ ਮੇਮਾਂ ਮੇਰੇ ਪੰਜਾਬੀ ਵੀਰੋ ਫੋਨ ਤੇ ਉਹ ਵਾਲਪੇਪਰ ਲਾ ਕੇ ਰੱਖਦੀ ਹੈ। ਉਹ ਜੰਡ ਵਾਲਿਓ, ਕਿੱਥੇ ਕੁ ਬੈਠੇ ਹੋ? ਲਲਕਾਰਾ ਛੱਡ ਦੋ।
ਰੈਫਰੀ ਦੀ 100% ਧਿਆਨ ਹੁੰਦਾ ਮੇਰਾ ਵੀਰ।
ਹਾਂ।
ਮੱਝ ਚਿੱਟੀ ਕਰ ਸਕਦੇ ਆ, ਇਹਨਾਂ ਨਾਲ ਨਾ ਬਹਿਸਿਆ ਕਰੋ।
ਹਾਂ। ਟੂਰਨਾਮੈਂਟ ਸਟਾਰਟ ਹੋ ਗਿਆ। ਰੰਗੂਵਾਲ ਦੇ ਇੰਨੇ ਬੰਦੇ ਨਹੀਂ ਆਏ ਜਿੰਨੇ ਲਤਾਲੇ ਦੇ ਆਏ ਨੇ। ਆ ਗੋਰੀ ਹੋਣੀ ਮਿਹਨਤ ਲਾ ਕੇ ਵੀ ਆ ਗਏ। ਗੋਰੀ, ਬੀ ਬਾਰੇ ਦੇ ਅਪਡੇਟ ਫਿਰ ਵੀ। ਮਿਹਨਤ ਸਟਾਰਟ ਆ ਤੁਹਾਡੀ? ਦੱਸ ਦੇ ਕਿਹੜੇ ਕਿਹੜੇ ਬੀ ਚ ਪਲੇਅਰ ਆ। ਸੁੱਖੀ ਹੋਣਾ ਦੱਸ ਦੇ। ਸੁੱਖੀ ਹੋਣਾ ਦੱਸ ਦੇ।
ਸਾਰੇ ਖੇਡਣਗੇ ਪੁਰਾਣੇ।
ਹਾਂ, ਅਰਸ਼ੀ ਹੋਣੀ ਵੀ ਹੈ। ਨਾਰੀ ਕਹਿੰਦਾ, ਨਾਰੀ ਕਹਿੰਦਾ ਮੈਂ ਵੀ ਖੇਡਣਾ।
ਬੱਬੂ ਬੁੱਬੂ ਹੋਣੀ ਬਾਈ, ਚਰਨੇ ਬਾਈ ਨੂੰ, ਉਹਨਾਂ ਦਾ ਵੀ ਮੌਕਾ ਮਿਲਦਾ।
ਠੀਕ ਆ।
ਸਾਰੇ ਪੁਰਾਣੇ ਛੱਡਣੇ।
ਮਾਮੇ ਤੋਂ ਪੁਰਾਣਾ ਤਾਂ ਨਹੀਂ ਕੋਈ ਹੈਗਾ?
ਨਹੀਂ, ਇਹ ਤਾਂ ਵੱਡੇ ਲੋਕ ਨੇ।
ਹਾਂ।
ਤੇਰੇ ਨਾਲੋਂ ਵੱਡਾ ਲੋਕ ਕੋਈ ਨਹੀਂ ਵੀਰੇ ਹੈਗਾ, ਪਾਡਾ ਸਾਰਿਆਂ ਨਾਲੋਂ ਵੱਡਾ ਪਾਡਾ ਤੂੰ ਆ।
ਵੀਰੇ ਆਲਾ ਮਿਹਨਤ ਲਾਇਆ ਗਰਾਊਂਡ 'ਚ।
ਉੱਥੇ ਜਾ ਕੇ ਖੜ ਜਾਂਦਾ ਵਾਲੀਬਾਲ।
ਤੂੰ ਬਹਿ ਖੜ ਜਾ ਵੀਰੇ ਵਿੱਚ ਆਪਦਾ। ਮਿਹਨਤ ਲਾਓ ਨਾ, ਤੁਹਾਡੀ ਟੀਮ ਪੂਰੀ ਸੈੱਟ ਬਣ ਸਕਦੀ ਹੈ, ਮਜ਼ਾਕ ਵਾਲੀ ਗੱਲ ਨਹੀਂ, ਮੈਂ ਉਦਣ ਵੀ ਕਿਹਾ।
ਹੈਗੇ ਪਲੇਅਰ ਸਾਰੇ ਵਿੱਚੋਂ ਇੱਧਰ ਉੱਧਰ ਸੈੱਟ ਕਰਾਂਗੇ ਆਪਾਂ ਵਿੱਚੋਂ।
ਹਾਂ, ਆ ਸੁੱਖੀ ਹੈਗਾ ਵਾ।
ਨਹੀਂ, ਮੈਂ ਨਹੀਂ ਪੰਗਾ ਲੈਣਾ ਯਾਰ।
ਹਾਂ।
ਅਗਲੇ ਮੈਚ ਦੇ ਲਈ ਰਾਜੂਵਾਲ ਦੇ ਨਾਲ ਮੈਂ
ਸਿੱਧਾ ਕੋਰਾ ਜਵਾਬ ਆ। ਸਾਹਨ ਬੰਦਾ, ਇਹ ਨਹੀਂ ਡਰਦਾ ਕਿਸੇ ਤੋਂ।
ਨੰਬਰ ਲਿਖਣ ਨੂੰ ਪਰਚੀ ਲਈ ਬੈਠਾ।
ਜਿਵੇਂ ਮਰਜ਼ੀ ਆ, ਸਾਹਨ ਬੰਦਾ ਇਹ, ਸਾਹਨ ਬੰਦਾ ਡਰਦਾ ਨਹੀਂ ਹੈਗਾ ਤੋਂ। ਆਇਆ ਮੋਨੇ।
ਤੂੰ ਸਿੱਧਾ ਹੀ ਡੰਗਰ ਕਹਿ ਦੇ ਬਾਈ।
ਨਹੀਂ, ਨਹੀਂ, ਸਾਹਨ ਆ ਇਹ ਤਾਂ।
ਸਾਹਨ। ਸਾਹਨ ਕਹਿਣਾ। ਤੂੰ ਡੰਗਰ ਵੀ ਕਹਿ ਸਕਦਾ।
ਇਹ ਜਾਨਵਰ ਆ। ਹਾਂ।
ਸਿੰਗ ਮਾਰਦਾ ਸੀ।
ਦਰਵਾਜ਼ੇ ਤੋਂ, ਦਰਵਾਜ਼ੇ ਤੋਂ।
ਮਾਰਦਾ ਆਇਆ ਸੀ ਭਰਾ ਮੇਰਾ ਛੋਟਾ।
ਆਪਾਂ ਵੀ ਸਫਾਈ ਪੂਰੀ ਰੱਖਣੀ ਆ।
ਤੇ ਜੰਡ ਪਿੰਡ ਦੀਆਂ ਟੀਮਾਂ।
ਹਾਂ, ਐਤਕੀਂ ਫਿਰ ਉਹ ਕਰਨਾ ਤੈਂ ਚਾਚਾ?
ਕਰਦਾ, ਦੱਸ ਦੀਂ ਕੀ ਕਰਨਾ, ਕਰਦਾ।
ਪਹਿਲੀ ਵਾਰ ਤਾਂ ਅਸੀਂ ਉਹ ਕੇਲੇ ਕੂਲੇ ਲਿਆਂਦੇ ਸੀਗੇ।
ਜਿਵੇਂ ਕਹੇਗਾ ਉਵੇਂ ਕਰ ਦਾਂਗੇ।
ਸੁੱਖੀ ਵੱਲੋਂ 41,000 ਰੁਪਈਆ ਵਾ।
ਬਸ ਠੀਕ ਆ ਫਿਰ, ਉਹ ਹੈਗਾ।
ਇਹ ਭੱਜਦਾ ਕਿਤੇ? ਹੈਂ?
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
19-20 ਤਰੀਕ ਤੱਕ।
ਇਹ ਗਿਆਨ ਵਿਸ਼ਵਕਰਮਾ ਨਾ ਜਾਣਾ ਕਿਵੇਂ ਸਾਰ ਨਾ ਜਾਣਾ ਤੇਰੀ।
ਹਾਂ, ਹਾਂ। ਪਹਿਲੀ ਵਾਰ ਵਿਸਾਖੇ ਚਾਚੇ ਦੇ ਇਹਨਾਂ ਵੱਲੋਂ ਸੀਗਾ। ਹਾਂ, ਕੇਲੇ ਤੇ ਸੰਤਰੇ ਇਹਨਾਂ ਵੱਲੋਂ ਸੀਗੇ। ਕਿੰਨੂ ਸੰਤਰੇ?
ਤੇ ਵੱਡਾ ਮੇਰਾ ਸਤਿਗੁਰੂ ਨਾਨਕ, ਜਿਹਨ ਕਲ ਰਾਖੀ ਮੇਰੀ।
ਕਹੇਗਾ ਉਹੀ ਕੋ। ਜੋ ਪਲੇਅਰ
ਰੰਗਲੇ ਪੰਜਾਬ ਦੀ
ਦੂਜਾ ਮੈਚ ਚੱਲਣ ਵਾਲਾ ਵੀਰੇ।
ਸਾਧੂ ਸੰਤਾਂ ਦੀ ਦੀ ਧਰਤੀ ਸ਼ਹੀਦਾਂ ਦੀ।
ਰਾਜੋਆਣਾ ਦੇ ਜੰਡ ਦਾ। ਉਧਰ ਉਹ ਚੋਟੀ ਦਾ ਮੈਚ, ਇਧਰ ਆਹ ਸਟਾਰ ਪਹੁੰਚੂ ਅੱਜ
ਬਾਈ ਜੀ, ਦਾਮਣਾ ਗੋਲ ਕਰੇ ਅੱਜ।
ਹਾਂ।
500 ਰੁਪਈਆ।
ਦੀਪ ਚਾਚੇ ਵੱਲੋਂ।
ਸਾਹਿਬ, ਜੇ ਮੂਵ ਚਾਹੀਦੀ ਹੋਈ ਤੇ ਦੱਸ ਦਿਓ, ਮੂਵ ਵਾਲਾ।
ਛੋਟਾ ਭਰਾ ਵਾ।
ਹਾਂ।
500 ਰੁਪਈਆ।
ਠੀਕ ਹੈ ਜੀ, ਧਿਆਨ ਰੱਖਿਓ।
ਦਬਦਾ ਨਹੀਂ।
ਕਰੇ ਕਦੇ।
ਕਰਾ ਦੇ ਐਂਡ ਫਿਰ ਅੱਜ।
ਲੱਗੇ।
ਔਰ ਜੰਡ ਪਿੰਡ ਦੀ ਕਮੇਟੀ ਵੀ ਆਈ ਹੈ।
ਬੂਟ ਖੁੱਲੇ ਰਹਿ ਗਏ, ਅੱਜ ਪਾ ਕੇ ਆਇਆ ਦੂਜੇ।
ਸਾਡਾ ਕਸੂਰ ਨਹੀਂ ਸੀਗਾ
ਜੰਡ ਪਿੰਡ ਵਾਲਿਓ, ਕਿੱਥੇ ਕੇ ਖੜੇ ਹੋ? ਇੱਕ ਵਾਰੀ ਤਾੜੀ
ਹਾਂ,
ਵੀਰ ਜੀ, ਸਾਡੇ ਬੂਟਾਂ ਦਾ ਕਸੂਰ ਸੀਗਾ।
ਮਾਰ ਕੇ ਦੱਸਿਓ ਯਾਰ।
ਨਹੀਂ ਗੋਲ ਤਾਂ ਉਦੋਂ ਕਰ ਦੇਣੇ ਚਾਚਾ ਨੇ।
ਉਧਰਲੇ ਪਾਸੇ ਖੜੇ ਜੰਡ ਪਿੰਡ ਵਾਲੇ, ਬਹੁਤ ਵੱਡਾ ਧੰਨਵਾਦ ਕਰਦੇ ਆ।
ਹਾਂ, ਸਾਡੇ ਬੂਟ ਉਹ ਸੀਗੇ ਖੁੱਲੇ।
ਹਾਂ,
ਹਾਂ, ਕਿਉਂਕਿ ਅਸੀਂ ਤਾਂ
15, 16 ਤੇ 17 ਤੇ 18 ਫਰਵਰੀ
ਆ ਦੇ।
ਤਗੜਾ ਖੇਡਦੇ ਆ,
ਤੁਹਾਡੇ ਪਿੰਡ ਦੇ ਵਿੱਚ
ਹਾਂ,
ਸਾਡੇ ਬੂਟ ਮਾੜਾ ਖੇਡ ਗਏ।
ਰੌਣਕਾਂ ਲਾਵਾਂਗੇ ਮੇਰੇ ਵੀਡੀਓ।
ਉਹ ਪੈਰ ਨਾ ਥੋੜੇ ਉਹ ਘੁੱਟਦੇ ਸੀ।
ਬੜਾ ਜ਼ਿਆਦਾ ਕੱਪ ਆਵੇਗਾ ਫੁੱਟਬਾਲ ਦਾ ਤੇ ਚਰਚੇ ਹੁੰਦੇ ਆ, ਬਾਈ ਹੁਣੀ ਖੁੱਲੇ ਸੱਦੇ ਲਾਉਂਦੇ ਆ ਤੇ ਗੱਲਾਂ ਬਾਤਾਂ ਜਿਹੜੀਆਂ ਵੱਡੀਆਂ
ਹਾਂ, ਦਮਨੇ ਅੱਜ ਬੇਇੱਜ਼ਤੀ ਆਏ ਵੇ ਤੇਰੇ ਵੱਡੇ ਭਰਾ ਲੈ ਦੇਖ ਮਗਰੋਂ।
ਹਾਂ, 17 ਨੰਬਰ ਜਰਸੀ ਪਾਈ ਅੱਜ, ਰੰਗੂ ਵਾਲੀ ਕਰਾ ਦੇਣੀ ਆ ਦਮਣੇ ਨੇ ਅੱਜ।
ਬਣਨਗੀਆਂ ਤੇ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਬੜਾ ਬੜਾ ਧੰਨਵਾਦ ਕਰਦੇ ਆ। ਉਧਰਲੇ ਪਾਸੇ ਮੇਰੇ ਵੀਰੋ ਆਰ ਐਨ ਕਹਿ ਦੀ
ਦੀਪ ਚਾਚਾ ਨਹੀਂ ਇੱਧਰ ਵਿਸਾਖਾ ਚਾਚਾ ਵੀ ਦਮਣੇ ਦੀ ਪੂਰੀ ਸਪੋਰਟ ਚ ਆ।
ਲੈ ਵੀ ਚੀਮੇ ਵਾਲੇ ਬੰਦੇ ਦਾ ਵੀ ਅਫੀਸ਼ੀਅਲ ਸਾਹਿਬ ਜ਼ੀਰੋ।
ਹਾਂ,
ਹਾਂ ਮੇਰੇ ਵੀਰੋ, ਇੱਧਰ ਹਾਂ ਦਮਨੇ ਦਾ 5100 ਜੀ, ਬਾਬੀ ਦਾ ਇੱਧਰ ਜਿਹੜੇ ਪੈਸੇ ਪੁੱਜੇ ਲੈ ਵੀ ਵੀਰੇ, ਪੈਸੇ ਪੁੱਜਦੇ ਕਰਦੇ ਨਾਲ ਦੀ ਨਾਲ $100 ਇਹ ਕਿਹੜੇ ਭਰਾ ਦੇ ਲਈ, ਕਿਹਨਾਂ ਦੇ ਵੱਲੋਂ ਸੀਗਾ ਜੀ? ਜੱਗੂ ਜੀ ਦਮਨਾ ਕਿਹੜੇ ਐਂਟਰੀ ਕਰਦਾ ਹੈ। ਆਓ ਗੱਲਾਂ ਕਿਤੇ ਲੱਗਣਗੀਆਂ ਟਿਕਾਣੇ। ਜੱਗੂ ਕਿਹੜੇ ਭਰਾ ਸਾਡਾ ਕੈਨੇਡਾ ਵਾਲਾ ਔਰ ਸੋਹਣਾ ਵੀਰ ਹੈ। ਔਰ ਮੇਰੇ ਵੀਰੋ ਗੱਗੀ ਕੈਨੇਡਾ, ਬਲਜੀਤ ਕੈਨੇਡਾ, ਗੱਲ ਗੋਲ ਤੇ ਖੜੀ ਹੈ।
ਇਹ ਕਮਲੇ ਜਿਹੇ ਕੁੱਟੇ
ਪਰ ਦੇਖ ਲੈ ਵੀ ਦਰਸ਼ਕ ਵੀਰੋ, ਭਾਵੇਂ ਗੱਲ ਕਬੱਡੀ ਪਿੰਡ ਵਾਲਿਆਂ ਦੀ ਆ, ਭਾਵੇਂ ਰੰਗੂਵਾਲ ਵਾਲਿਆਂ ਦੀ ਆ, ਜੇ ਮੈਚ ਚੰਗਾ ਲੱਗਿਆ ਤਾੜੀ ਦੋਨੋਂ ਟੀਮਾਂ ਦੇ ਲਈ ਮਾਰ ਦਿਓ ਯਾਰ।
ਤੇ ਹਾਂ, ਹੁਣ ਦੇਖਦੇ ਆ
ਪੰਜ ਪਾ ਦੀਆਂ। ਤੈਂ
ਹਾਂਜੀ, ਪੰਜ ਪੰਜ
ਕਿਸਮਤ।
ਤੈਂ ਕੱਲ ਕਿੰਨੇ ਦੀ ਪਾਈਆਂ?
100 ਰੁਪਏ ਦੇ। ਮੈਂ 20 ਰੁਪਏ ਦੀ ਵੀਰੇ ਇੱਕ ਹੀ ਪਾਈ ਆ।
ਇੱਕ
ਦਮਨ ਕਹਿੰਦਾ ਤੇਰਾ ਕੱਢ ਕੇ ਦਊਂ, ਚਾਹੇ ਮੈਂ ਆਪਦੇ ਕੋਲੋਂ ਲੈ ਕੇ ਦਵਾਂ ਸਾਈਕਲ ਤੈਨੂੰ।
ਲੈ ਲਾਂਗੇ ਯਾਰ ਬਾਈ, ਗੱਲ ਕਿਹੜੀ ਆ?
ਇਹ ਕਹਿੰਦਾ ਬਈ ਆਪਦਾ ਸਵੇਰੇ ਚਲਾਇਆ ਕਰੀ, ਐਕਸਰਸਾਈਜ਼ ਕਰਿਆ ਕਰੀ ਸਾਈਕਲ ਤੇ।
ਦਮਨੇ ਨੂੰ ਵੀ ਇੱਕ ਲੈ ਕੇ ਦੇਣਾ, ਇਹਦਾ ਵੀ ਢਿੱਡ ਘਟਾਉਣਾ ਵਾ।
ਹਾਂ, ਇਹਦਾ ਵੀ
ਨਾ ਮੈਂ ਤਾਂ ਉਹ ਜਿਹੜੀ ਉਹ ਮਸ਼ੀਨ ਦਾ ਨਾਂ ਕੀ ਆ?
ਹਾਂ, ਹਾਂ,
ਉਹ ਮਸ਼ੀਨ ਦਾ ਨਾਂ ਕੀ ਪਟਿਆਲੀ ਦਾ? ਉਹ ਲੈ ਆਉਣੀ ਆ, ਦਾਦਾ ਹੀ ਆਏ ਹੋਏ ਨੇ ਬਾਹਰੋਂ ਵੀਰੇ।
ਬਸ ਠੀਕ ਆ ਫਿਰ। ਇਹ ਕਿਵੇਂ ਦਲਜੀਤ ਹੋਣੀ?
ਮੈਂ ਕਿਹਾ ਉਹਦਾ ਨਾਮ ਕਦੇ ਦੇਈ ਜਾਂਦੇ ਆ, ਪਹਿਲਾਂ ਦੇਖਦੇ ਰਹਿਣ ਵੀ ਉਹ ਜੂੜਾ ਜੂੜਿਆ ਹੁੰਦੇ ਇੱਕ ਨਾ ਨਾਮ ਦੇਣ, ਇਹ ਦਾੜੀ ਕਿਸੇ ਪ੍ਰੋਪਰ ਹੁੰਦੇ ਹਨ।
ਹੂੰ,
ਉਧਰ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ
ਫਿਰ ਉਹ ਕੋਈ ਕੇਸਾਂ ਦਾ ਥੋੜਾ ਹੋਇਆ ਉਹ।
ਕੌਣ?
ਦਾਦੂ ਸਿੰਘ ਜੀ ਮੇਰੇ ਵੀਰੋ ਕਦੇ ਅਮਰੀਕਾ ਪਰਿਵਾਰ, ਅਸੀਂ ਉਹਨਾਂ ਦਾ ਇੱਥੇ ਪੁੱਜਣ ਤੇ ਧੰਨਵਾਦ ਕਰਦੇ ਹਾਂ।
ਫਿਰ ਉਹ ਐ ਥੋੜਾ ਹੁੰਦਾ ਵਾ, ਪੂਰਾ ਪ੍ਰੋਪਰ ਕੇਸਾਂ ਦਾ ਹੋਵੇ ਯਾਰ, ਫੇਰ ਤਾਂ ਮੰਨਿਆ।
ਉਹ ਜੰਡ ਵਾਲਿਓ, ਕਿੱਥੇ ਕੇ ਬੈਠੇ ਹੋ? ਲਲਕਾਰਾ ਛੱਡ ਦੋ, ਮੇਲਾ ਸਫਲ ਹੈ। ਵੀ ਗੋਲ ਰੋਕੀ ਜਾਂਦਾ ਹੁੰਦਾ ਹੈ। ਐਨ ਐਂਟਰੀ ਵੀ ਦੁੱਗਾਂ ਵਾਲੇ ਜੱਟ ਵਾਂਗੂ ਹੋਈ ਹੈ। ਜੱਸਾ ਆ ਗਿਆ ਆ ਸਟੇਜ ਤੇ 9 ਨੰਬਰ ਦੀ ਕਿੱਟ ਦੇ ਵਿੱਚ ਉਹ ਵੀ ਵੀਰ ਆਪੇ।
ਗੋਪੇ, ਤੈਨੂੰ ਕਿਹਾ ਸੀ, ਉਹ ਗੋਪੇ, ਤੈਨੂੰ ਕੀ ਕਿਹਾ ਸੀ? ਰਿਕਾਰਡ।
ਰਿਕਾਰਡ ਵੀਰੇ, ਰਿਕਾਰਡ। ਜਦੋਂ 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 ਵੀਰੇ ਓਏ ਆ ਦੋਨੇ ਜੁੱਟ ਬੈਠ ਜਾਵੇ ਨਾ
ਫੇਰ ਬਾਈ ਰਿਕਾਰਡ ਆ ਸਾਡਾ। ਜਦ ਮੈਂ ਤੇ ਭੜਕੀ ਬੈਠੀ ਐ ਤੇ ਵੱਡੇ ਵੱਡੇ
ਆ। ਆ ਵੀਰੇ, ਆ ਆਸਟ੍ਰੇਲੀਆ ਤੋਂ ਸਪੈਸ਼ਲ ਟਿਕਟ ਕਰਾ ਕੇ ਸੱਦਿਆ ਸੀ ਮੁੰਡਾ।
ਚੈਂਪੀਅਨ ਬੰਦਾ ਸੀਗਾ।
ਹੁਣ ਤੋਂ ਢਾਬੇ ਤੇ ਚਾਹ ਪੀਣਾ, ਤੇਰੀ ਘਰ ਵਾਲੀ ਗਈ ਹੋਈ ਆ।
ਹਾਂ ਵੀਰੇ, ਪੀਣੀ ਪੈਣੀ ਆ ਵੀਰੇ।
ਤੂੰ ਆਪਣੇ ਘਰੇ ਆ ਜਾ ਕਰ, ਉੱਥੇ ਪੀ ਲਿਆ ਕਰ।
ਕੋਈ ਨਹੀਂ, ਆ ਜਾ ਕਰਾਂਗੇ ਵੀਰੇ।
ਹੁਣ ਢਾਬੇ ਤੇ ਚਾਹ ਪੀਣਾ ਮੈਂ ਇੱਥੇ ਆ ਇੰਨਾ ਗਏ।
ਹੁਣ ਵੈਸੇ ਰੰਗੂ ਵਾਲੇ ਪੀਵਾਂਗੇ ਜਾ ਕੇ ਵੀਰੇ, ਰੋਟੀ ਵੀ ਉੱਥੇ ਹੀ ਖਾਵਾਂਗੇ ਨਾਲ, ਹੱਥ ਦੀ ਵੀ ਖਾ ਕੇ ਆਵਾਂਗੇ।
ਰੋਟੀ ਵੀ ਉੱਥੇ ਖਾਏਗਾ? ਵਾਹ ਉਹ ਤੇਰੇ ਪਿੰਡ ਟੂਰਨਾਮੈਂਟ ਦੇ ਇੱਕ ਭੇਜ ਦੀ।
ਹਾਂ, ਟੂਰਨਾਮੈਂਟ ਤੇ ਤਾਂ ਫਿਰ ਖਾਣੀ ਖਾਣੀ, ਉਹ ਆ ਗਿਆ ਟੂਰਨਾਮੈਂਟ।
ਠੀਕ ਆ, ਠੀਕ ਆ।
ਬਾਹਲੀ ਅੱਜ ਤਾਂ ਬਾਹਲੀ ਜ਼ਿਆਦਾ ਠੰਡ ਆ ਸਾਲੀ।
ਠੰਡ ਤਾਂ ਹੈਗੀ ਆ। ਵਾਰਮ ਅਪ ਦੇਖ ਵੀਰੇ, ਇੰਟਰਨੈਸ਼ਨਲ ਪਲੇਅਰ ਨੇ ਇਹ। ਵਿੱਚ ਪਿੱਚ ਵੀ ਇੰਟਰਨੈਸ਼ਨਲ ਗਰਾਊਂਡ ਦੇ।
1100 ਗੁਰੀ ਚਾਚੇ ਵੱਲੋਂ, 1100 ਕਮੇਟੀ ਵੱਲੋਂ, 1100 ਸੁੱਖੀ ਡਾਕਟਰ ਵੱਲੋਂ, 500 ਦਮਨੇ ਵੱਲੋਂ, 500 ਭੜੱਕੀ ਵੱਲੋਂ।
ਠੀਕ ਆ।
ਮੇਲਾ ਬਣ ਗਿਆ ਮਮਨਿਆ। ਜੇ ਮੁਰਗਾ ਫੜਦਾ ਵੀਰੇ।
4100 ਲੱਗ ਗਿਆ। ਜੇ ਮਮਨਾ ਮੁਰਗਾ
ਮੁਰਗਾ ਵੀ ਤੈਨੂੰ ਦੇ ਦਾਂਗੇ, ਕੱਲਾ ਤੈਨੂੰ ਦੇਣਾ ਮੁਰਗਾ, ਹੋਰ ਕਿਸੇ ਨੂੰ ਨਹੀਂ ਦੇਣਾ, ਠੀਕ ਆ? ਤਿਆਰੀ ਆ?
ਤਿਆਰੀ ਆ।
ਥਾਪੀ ਦਾ ਮਾਰਦੇ ਫਿਰ ਇੱਕ ਵਾਰ ਪੱਟਾਂ ਤੇ। ਨਹੀਂ, ਥਾਪੀ ਨਹੀਂ ਮਾਰਦਾ।
ਖਤਮ।
ਸੁਖਣ ਓਏ ਸੁਖਣ, ਇਹਦੇ ਕੋਲ ਪ੍ਰੈਕਟਿਸ ਲਾਉਂਦਾ ਰਿਹਾ ਵਾ। ਟਾਈਮ ਬਣਾਇਆ ਹੁਣ ਪ੍ਰੈਕਟਿਸ। ਠੀਕ ਆ। ਕਾਫੀ ਰਿਜੈਕਟ ਲੱਗਣ ਤੋਂ ਬਾਅਦ visa ਅਪਰੂਵ ਹੋ ਗਿਆ, visa ਮਿਲ ਗਿਆ ਤੇ ਔਨ ਅਰਾਈਵਲ visa ਸੀਗਾ। ਆ ਕੀ ਪਤਾ ਲੱਗਿਆ ਵੀ visa ਮਿਲ ਗਿਆ। ਕੋਚ ਸਾਹਿਬ ਕੋਲੇ ਆਈ ਹੋਈ ਐਂਟਰੀ ਇਹਨਾਂ ਦੀ। ਘੁੱਗੂ
ਸਪੈਸ਼ਲ ਡਿਮਾਂਡ ਤੇ
ਬੰਦਾ ਬਾਅਦ ਚ ਆਉਂਦਾ ਰਿਹਾ, ਢਿੱਡ ਪਹਿਲਾਂ ਆਉਂਦਾ। ਘੁੱਗੂ ਆ ਇਹ। ਓਏ ਜਾਨ ਮਹਿਲ ਦੇ ਮੂਹਰੇ ਛੋਟੀਆਂ ਚੀਜ਼ਾਂ ਨੇ।
ਜਲ ਮਹਿਲ।
ਕਿਹੜਾ ਜਾਲ ਮਹਿਲ ਸੀ ਕਿਹੜਾ?
ਜਲ ਮਹਿਲ।
ਹਾਂ, ਐਡਾ ਵੱਡਾ ਬੰਦਾ ਯਾਰ, ਤੁਸੀਂ ਉਹੀ ਦੇਖਣਾ, ਇਹ ਦੇਖੋ।
ਜਲ ਮਹਿਲ ਤਾਂ ਦੁਨੀਆ ਦੇਖਦੀ ਹੈ।
ਜਲ ਮਹਿਲ ਕੋਤਾ ਮੂਹਰੇ ਖੜ ਕੇ।
ਜਲ ਮਹਿਲ ਤਾਂ ਦੁਨੀਆ ਦੇਖਦੀ ਹੈ, ਤੁਸੀਂ ਮੈਨੂੰ ਦੇਖੋ।
ਦੇਖਣ ਵਾਲੀ ਚੀਜ਼ ਦੇਖੋ ਹੈ।
ਉੱਪਰ ਦੀ ਮੂਸੇ ਵਾਲਾ ਗਾਣਾ।
ਜਲ ਮਹਿਲ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ, ਮੈਂ ਥੋੜੀ ਮਿਲਣਾ।
ਹਾਂ, ਐਨੀ ਖੂਬਸੂਰਤ ਚੀਜ਼ਾਂ ਨਹੀਂ ਮਿਲਣੀਆਂ ਹੈਗੀਆਂ। ਇਹਦੇ ਘਰ ਵਾਲੀ ਗਈ ਹੋਈ ਆ ਹੁਣ।
ਕੋਈ ਨੀ, ਕੋਈ ਨਹੀਂ, ਅੱਜ ਦੋ ਚਾਰ ਨਾਲ ਰੈਸਟ ਕਰ ਲਈ।
ਬਾਬਾ ਘੁਮਾ ਦਿੰਦਾ ਕਹਿੰਦੇ, ਧਰਮਾ ਕਹਿੰਦੇ ਆ। ਹਾਂ ਧਰਮਿਆ, ਤੂੰ ਕਿ ਨੀਲ ਨੂੰ ਵੀ ਪਤਾ ਬਈ ਫੌਲ ਨਹੀਂ ਹੈਗਾ ਤੂੰ ਇਹ।
ਸਹੀ ਗੱਲ ਹੈ ਜੀ, ਜਾਣ ਕੇ ਡਿੱਗਦੇ ਆ। ਰੈਫਰੀ ਦੀ 100% ਧਿਆਨ ਹੁੰਦਾ ਮੇਰਾ ਵੀਰ।
ਹਾਂ।
ਮੱਝ ਚਿੱਟੀ ਕਰ ਸਕਦੇ ਆ ਇਹਨਾਂ ਨਾਲ, ਨਾ ਬਹਿਸਿਆ ਕਰੋ।
ਹਾਂ,
ਮੈਂ ਤੁਹਾਨੂੰ ਦੱਸਾਂ ਗੱਲ।
ਇਹੀ ਤਾਂ ਗੱਲ ਆ। ਹੈ।
ਚੱਲ ਓਏ ਘਾਟਾ ਮੈਂ ਕਹਿ ਦੂੰਗਾ ਜੀ, ਹੋ ਗਈ 40।
ਹਾਂ, 40 ਹੋ ਗਈ ਤੇਰੀ।
8-9 ਨਿਆਣੇ ਤਾਂ ਹੋ ਗਏ, ਹੁਣ ਕਿੰਨੇ ਚਾਹੀਦੇ?
ਮਮਨੇ ਤੂੰ ਫੜ ਓਏ।
ਚਾ ਮਮਨੇ ਆਪਦਾ ਕੰਮ ਬਈ ਮਮਨੇ ਨੇ ਨਾ ਨਵੀਂ ਜੌਬ ਲੱਭੀ ਆ।
ਕਿੰਨੀ ਚਾਹੁੰਦੀ ਆ?
ਇਹ ਵੀ ਇੱਕ ਸਾਲ ਘੱਟ ਆ। ਚੱਲ ਮਮਨੇ ਚੱਲ, ਦੂਜੇ ਇੱਧਰ ਲਾ। ਮਮਨੇ ਨਵਾਂ ਕੰਮ ਸਟਾਰਟ ਕਰ ਲਿਆ, ਇਹਨੂੰ ਬਾਲਟੀ ਅਸੀਂ ਲੈ ਕੇ ਦੇਣੀ ਆ। ਆ ਵੀ ਜੱਕ ਨਾਲ ਮਰੁੰਡਾ।
ਲੈ ਮਰੂੰਡਾ ਚੱਕ। ਕਿੰਨੇ ਗਿਆ
ਜਦੋਂ ਤੂੰ ਅਸਲੇ ਦਾ
ਮੈਂ ਤਾਂ ਕਿਹਾ ਜੀ 1000 ਹੀ ਦੇ ਦੋ ਬਹੁਤ।
1000 ਰੁਪਏ ਦਾ 5000 ਕਹਿੰਦਾ ਜੀ। ਕਿੰਨੇ? ਇਹ ਦੀਪ ਨੇ 5000 ਵੀ ਬਣਾ ਲੈਣਾ ਵਾ। ਉਹ ਕਹਿੰਦਾ 1000 ਹੀ ਦੇ ਦੇ।
1000 ਹੀ ਦੇ ਦਿਓ ਜੀ, ਲੈ ਲਓ।
1000 ਹੀ ਦੇ ਦੋ। ਜੇ ਕਰਕੇ ਦੇ ਲੈ ਫੇਰ ਕੋਈ ਨਾ, ਖਾ ਕੇ ਦੇ ਲੈ, ਚੈੱਕ ਕਰ ਲੈ। ਹਾਂ, ਚੈੱਕ ਕਰ ਲੈ।
ਚੈੱਕ ਕਰ ਲਓ, ਚੈੱਕ ਦੇ ਕੋਈ ਪੈਸੇ ਨਹੀਂ।
ਹਾਂ, ਚੈੱਕ ਕਰ ਲੈ। ਜੇ ਕੱਲ ਨੂੰ
ਬੜੇ ਪਿਆਰ
ਕੱਲੇ ਨੇ ਪੈਸੇ ਵੀ ਵਟਾ ਕੇ ਦਿੱਤੇ ਇਹਨੂੰ।
ਨਹੀਂ ਨਹੀਂ ਨਹੀਂ, ਦੇ ਦੇ 1000 ਰੁਪਏ ਦੇ। ਚੱਲ ਠੀਕ ਆ ਬਾਈ, ਆ ਦੇ ਦੇ।
ਅੱਜ ਮੈਂ ਤੈਨੂੰ 200 ਰੁਪਈਆ ਵਟਾਤਾ ਨਾ।
200 ਕਿੱਥੇ ਵਟਾਇਆ?
ਕਦੋਂ?
ਹਾਂ, ਕਿੰਨਾ? 150। ਹਾਂ, 150।
50 ਦਾ ਹੋਰ ਕਮਾ ਬਣ ਗਿਆ ਹੁਣ ਹੋਰ।
ਦੇ ਪੁਲ ਤੇ ਹੁਣ ਬਣਾ।
ਅੱਛਾ।
ਇਸ ਵੇਲੇ ਇਹ 5:30 ਵਜੇ ਦਾ ਟਾਈਮ ਸੀ।
ਅੱਛਾ। 5:30 ਤੁਸੀਂ ਬਤਾ ਲਈ?
ਹਾਂ।
ਪੱਕੀ ਗੱਲ ਆ?
ਤੂੰ ਨੇ ਤੇਰੇ ਦੰਦ ਦੇਖ ਲਏ, ਇਹਨੇ ਦੇਖਣਾ, ਤੂੰ ਦੇਖਿਆ ਨਹੀਂ ਵੀ ਕਾਲਾ ਸੀ।
ਨਾ ਨਾ ਵੀਰੇ, ਗਲਤ ਆ, ਗਲਤ ਆ।
ਤੇਰਾ ਚਲਾਨ ਨਾ ਕੱਟਦੇ।
ਪੁਲਿਸ ਵਾਲਿਆਂ ਨਾਲ ਤਾਂ ਬਾਹਲੀ ਆੜੀ ਮਾੜੀ।
ਇਹ ਤੂੰ ਮੈਨੂੰ ਮਹਿੰਗਾ ਪੈਂਦਾ, ਭੜੱਕੀ ਨੇ ਆੜੀ ਪਵਾ
ਕਹਿੰਦੇ ਕਹਿੰਦੇ ਪੁਲਿਸ ਵਾਲੇ ਯਾੜੀ ਵੀ ਮਾੜੀ।
ਇਹਦਾ ਯਾਰੀ ਹੈ ਇਹਨਾਂ ਦਾ ਆਪਣੀ ਪਸਲ ਹੈ।
ਆੜੀ ਵੀ ਮਾੜੀ।
ਮਿਲਦਾ ਆਪਾਂ ਨੂੰ।
ਬਦਾਮ ਖਾਂਦਾ ਹੈ।
ਆਹ ਬਦਾਮ।
ਹਾਂ।
ਯਾਰ ਮਾਂ ਨਹੀਂ ਹੁੰਦਾ, ਇੱਕ ਇੱਕ ਬੰਦਾ ਗਰੀਬ ਬੰਦਾ ਇੱਕ ਇੱਕ ਬਦਾਮ।
ਇੱਕ ਇੱਕ ਖਵਾ ਦੇਵੇ, ਬਦਾਮ ਖਾਂਦਾ ਹੈ।
ਭੜੱਕੀ ਦਾ ਫੈਨ ਆ ਇਹ।
ਤੇ ਨਾਲ ਨਾਰੋ ਮਾਜਰੇ ਵਾਲਾ ਤੈਨੂੰ ਪਤਾ ਤਾਂ ਹੈਗਾ।
ਲੈਣ ਆਇਆ ਸੀ ਪੂਰਾ। ਉਹ ਤਾਂ ਕਮੇਟੀ ਚ ਆ, ਉਹ ਤਾਂ ਕੁਝ ਵੀ ਕਹਿ ਸਕਦਾ ਵੀ ਅਸੀਂ ਮੈਚ ਬਣਾਉਣੇ ਆ, ਪਰ ਤੂੰ ਸਵਾਦ ਲੈਣ ਆਇਆ।
ਯਾਰ ਜਿਹੜੀ ਉਹ ਜੋ ਜਿੱਤੂਗੀ।
ਇਹਦਾ ਬਹੁਤ, ਇਹਦਾ ਮੋਟਰ ਦੀ ਮੰਡੀ ਕਰੀ ਬਹੁਤ ਵਧੀਆ ਜਾਂਦਾ ਸੀ।
ਇਹਦਾ ਇਹ ਨਹੀਂ ਪਤਾ ਡੱਬਾ ਸੁੱਖੀ ਬੈਠਾ ਹੋਵੇ ਵੀ ਦਾ ਨਾਰੂ ਮਾਰੇ ਨਾ ਮੈਚ।
ਜਿਹੜੀ ਗੁੜ ਦੀ ਮਿਲ ਗਈ ਲੱਗਦਾ।
ਨਹੀਂ ਬਹਿਣਾ ਤੀਜਾ ਨਾ ਇਹ ਨਾ ਬੈਠੇ ਆਪਣੇ ਜਾ ਕੇ।
ਮੋਬਾਈਲ ਪਰ ਆਪਦਾ ਕੋਲੇ ਰੱਖੀ।
ਅੱਗੇ ਇਹਦਾ ਹੋ ਗਿਆ, ਹਲੇ ਤੱਕ ਉਹ ਸੁਣਾਈ ਜਾਂਦਾ।
ਕਹਿੰਦੇ ਐਂ ਕਹੀ ਗਿਆ ਨਾ ਵੀ ਉਹਦਾ ਪੇਟੀ ਪਿਆ ਬੋਲੇ।
ਘਰੇ ਦੇ
ਪੇਟੀ ਨਹੀਂ, ਘਰੇ ਆ ਕੇ ਦੇ ਕੇ ਜਾ। ਓਏ ਤੂੰ ਪੂਰੇ ਨਾਲ ਚਲੇ ਜਾਇਆ ਕਰ।
ਆ ਮਾਸੜ ਆ ਗਿਆ ਗੋਪੇ ਦਾ।
ਬਾਲ ਵੇਖਿਆ ਸਿੱਟੀ ਉੱਤੇ ਦੀ।
ਸਿਰਾ ਸਿਰਾ
ਦਿਲ
ਆਪਣਾ ਕੀ ਲੱਗਦਾ ਉਹਦੇ ਬਾਹਰ?
ਜੈਲਸ ਕਰਦਾ।
ਜੈਲਸ ਕਰਦਾ ਹੈ।
ਕੁਆਲਿਟੀ ਵਾਲੀ।
ਕੁਆਲਿਟੀ ਵਾਲੀ ਆ।
ਕੁਆਲਿਟੀ ਇੰਨੀ ਯਾਰ ਉਹ ਪਲੇਅਰ ਚ ਸਾਲੀ ਵੀ ਪੁੱਛ ਨਾ ਤੂੰ ਬਾਹਲੀ ਕੁੱਟ।
ਜਿੰਨੀ ਨਿਮਰਤਾ ਉਦੋਂ ਵੱਧ ਕੁਆਲਿਟੀ ਆ।
ਨਹੀਂ, ਨਿਮਰਤਾ ਚੱਲ ਬਾਅਦ ਚੋਂ।
ਮੈਂ ਟੱਕਰ ਮਾਰਦਾ ਕਹਿੰਦੇ ਮੈਂ ਇੰਨੀ ਕੁ ਨਿਮਰ।
ਟੱਕਰ ਨਹੀਂ ਵੀਰੇ, ਜਿਹੜੀ ਯਾਰ ਸੈਂਸ ਆ ਉਹਦੇ ਚ, ਜਿਹੜੀ ਸੈਂਸ ਆ ਉਹਦੇ ਚ।
ਆ ਦੇ ਨਾਲ ਦਿਲ ਹੋ ਗਿਆ ਬਾਹਰ ਲੈ।
ਆ ਦੇਖੀ ਹੁਣ ਸ਼ੂਟ ਮਾਰਦਾ ਪਲੇਅਰ ਮੇਰਾ।
ਦੇਖੀ ਦੇਖੀ, ਇਹ ਦੇਖੀ, ਇਹ ਹੁਣ ਦੇਖ ਉੱਥੇ ਨੂੰ ਕੱਟਾ।
ਤਿੰਨ ਕੱਟ ਲੈ ਦੇਖ। ਪਲੇਅਰ ਹੀ ਮਾੜਾ ਨਿਕਲ ਗਿਆ ਉਧਰੋਂ, ਕਿੱਥੋਂ ਬਾਲ ਕੱਢ ਕੇ ਲਿਆਇਆ ਸੀ?
ਨਹੀਂ ਹੈਗਾ ਚੰਗਾ।
ਚਾਰ ਕੱਟ ਲਿਆ ਸੀ ਕੱਲੇ।
ਹੁਣ ਤੂੰ ਨਜ਼ਰ ਨਾ ਲਵਾ ਲਈ ਉਹਨੂੰ। ਚਾਰ ਪੰਜ ਤੱਕ ਆਪਾਂ ਬੈਠੇ, ਇੱਕ ਤਾਂ ਉਹ ਬਣਾ ਜਾਵੇ ਉਰੇ।
ਨਹੀਂ ਦੇਖੀ ਤੂੰ ਹੁਣ। ਕਿਉਂ ਬੜਕੀ ਹੁੰਦੀ ਹੋਣੀ ਚਾਚਾ ਦੇਖ ਹੁਣ ਟੈਗ ਵੀ ਹੋਣੇ
ਗੋਰੀਆਂ ਮੇਮਾਂ ਦਾ ਚਹੇਤਾ ਬਾਈ ਆ ਮੁੰਡੇ ਦੀਆਂ ਗੋਰੀਆਂ ਮੇਮਾਂ ਮੇਰੇ ਪੰਜਾਬੀ ਵੀਡੀਓ ਫੋਨ ਤੇ ਉਹ ਵਾਲ ਪੇਪਰ ਲਾ ਕੇ ਰੱਖਦੀ ਹੈ। ਉਹ ਚਰਚੇ ਮੰਮਣੇ ਦੇ ਵੱਡੇ ਹੁੰਦੇ ਆ। ਲੱਭੀ ਮੰਮਣੇ ਦੋਵੇਂ ਹੱਥ ਉੱਤੇ ਨੂੰ ਕਰ ਪਹਿਲਾਂ ਤੇ ਕਰ ਫਤਿਹ ਸਾਂਝੀ ਦਰਸ਼ਕਾਂ ਦੇ ਨਾਲ। ਮੰਮਣਿਆ ਓ ਮੰਮਣਿਆ, ਔਖਾ ਕੰਮ ਔਖਾ।
ਕਿਉਂ ਮਾਮਲੇ ਨੇ ਕਿਵੇਂ ਕਰਿਆ ਐਂਟਰੀ ਦਾ ਫਿਰ ਵੀਰੇ? ਕਿਉਂ ਮਮਨਾ ਕਰਦਾ ਨਾ ਸਿਰਾ?
ਉਸ ਮੇਲੇ ਦੇ ਲਈ ਵੀ ਆਪ ਸਭ ਨੂੰ ਖੁੱਲੇ ਸੱਦੇ।
ਕਿੱਥੇ ਆ ਵੀਰੇ? ਜੇ ਗੋਲ ਕਰਦਾ ਮੰਮਣਿਆ ਆ ਦੇ। ਓਏ ਓਏ ਬਾਈ ਬਾਹਰ ਆ। ਇਹ ਗੋਰੀਆਂ ਮੇਮਾ ਚ ਭਰਾ ਸ਼ੇਰੂ, ਇਹ ਪਿੰਕ ਰੰਗ ਦੇ ਭਾਈ ਵਰਦਾ ਘਰ ਹੀ ਲੈ ਕੇ ਦਿੱਤੇ ਆ।
ਬਾਈ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜਿਆ ਮਨੁੱਖਤਾ ਦੀ ਸੇਵਾ ਆ ਸੁਪਨਿਆਂ ਦਾ ਘਰ, ਉਹ ਸਾਡੇ ਦਰਮਿਆਨ ਸਾਰੀ ਟੀਮ ਜਿਹੜੀ ਪੁੱਜ ਰਹੀ ਆ ਰਹੀ ਹੈ। ਅਸੀਂ ਉਹਨਾਂ ਦਾ ਇੱਥੇ ਪੁੱਜਣ ਤੇ ਧੰਨਵਾਦ ਕਰਦੇ ਹਾਂ, ਨਿੱਘੀ ਜੀ ਆਇਆਂ ਆਖਦੇ ਹਾਂ। ਅਸੀਂ ਸਾਡੇ ਵੱਡੇ ਬਾਈ ਨੂੰ ਮੋਸਟ welcome ਕਰਦੇ ਹਾਂ। ਔਰ ਪਰਮਾਤਮਾ ਦੇ ਵੱਲੋਂ ਹੀ ਇਹ ਇਦਾਂ ਦੀ ਕਹਿੰਦੀ ਵੀ ਜਿਹੜੀ ਡਿਊਟੀ ਲੱਗ ਜਾਂਦੀ ਹੈ, ਜਿਹੜੇ ਭਰਾਵਾਂ ਨੇ ਕਹਿੰਦੀ ਵੀ ਜਿਹੜੀ ਸਿੱਖੀ ਸਾਹਿਬ ਮੇਰੇ ਵੀਰੋ ਕੇਸਾਧਾਰੀ ਪਲੇਅਰ ਨੇ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਸਾਡੇ ਵੱਡੇ ਬਾਈ ਦੇ ਵੱਲੋਂ, ਔਰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਨਾਲ ਹੀ ਮੈਂ ਬੇਨਤੀ ਕਰਦਾ
ਕੌਣ ਸੰਭੂ, ਉਹ ਛੱਡ ਕੇ ਤੁਰ ਗਿਆ। ਉਹ ਵੀਰ ਨੂੰ ਅਸੀਂ ਦਵਾਈ ਦਾਰੂ ਦਵਾਤੀ, ਉਹ ਚੱਲਣ ਫਿਰਨ ਲੱਗ ਗਿਆ, ਜਿਹੜਾ ਕਿ ਅੱਜ ਵੀ ਸਾਡੇ ਕੋਲ ਰਹਿੰਦਾ ਸੁਪਨਿਆਂ ਦੇ। ਉੱਥੋਂ ਸ਼ੁਰੂ ਹੋ ਕੇ ਅੱਜ ਜੇ ਗੱਲ ਕਰੀਏ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਿੰਡ ਹਸਨਪੁਰ ਸੁਪਨਿਆਂ ਦੇ ਘਰ 500 ਤੋਂ ਵੱਧ ਮੈਂਬਰ ਰਹਿੰਦੇ ਨੇ। ਜਿਹੜਾ ਕੋਈ ਸੜਕਾਂ ਤੇ ਬਾਪੂ ਬਜ਼ੁਰਗ ਪਿਆ, ਕੋਈ ਅੱਖਾਂ ਤੋਂ ਅੰਨਾ, ਕਿਸੇ ਦੇ ਸਿਰ 'ਚ ਕੀੜੇ ਪਏ, ਕਿਸੇ ਦੇ ਲੱਤਾਂ 'ਚ, ਕਿਸੇ ਦੇ ਪੈਰ 'ਚ, ਕਿਸੇ ਦੇ ਮੂੰਹ 'ਚ, ਸਾਡੀਆਂ ਮਾਵਾਂ ਜਿਨ੍ਹਾਂ ਦੀਆਂ ਛਾਤੀਆਂ 'ਚ ਕੀੜੇ ਪੈ ਗਏ, ਸਾਡੀਆਂ ਭੈਣਾਂ ਜਿਹੜੀਆਂ ਮੈਂਟਲੀ ਅਪਸੈਟ ਹੋ ਕੇ ਸੜਕਾਂ ਤੇ ਬਿਨਾਂ ਕੱਪੜਿਆਂ ਤੋਂ ਘੁੰਮਣ ਲਈ ਮਜਬੂਰ, ਸਾਡੇ ਬੱਚੇ ਬੱਚੀਆਂ। ਅੱਜ 500 ਤੋਂ ਵੱਧ ਮੈਂਬਰ ਉੱਥੇ ਰਹਿ ਰਹੇ ਨੇ। 3000 ਦੇ ਕਰੀਬ ਮੈਂਬਰ ਘਰਾਂ ਨੂੰ ਚਲੇ ਗਏ ਠੀਕ ਹੋ ਕੇ। ਸੰਗਲਾਂ ਨਾਲ ਬੰਨੇ ਸੈਂਕੜੇ ਹੀ, ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜੇ ਸੈਂਕੜੇ ਹੀ, ਸਾਡੇ ਸਮਾਜ ਦੇ ਵਿੱਚ ਵਿਚਰਦੇ ਸੜਕਾਂ ਤੇ ਤੁਰੇ ਫਿਰਦੇ ਸਾਡੇ ਧੀਆਂ ਪੁੱਤ ਮੰਦਬੁੱਧੀ ਸੈਂਕੜੇ ਹੀ ਮੈਂਬਰਾਂ ਦੀ ਸੇਵਾ ਹੁਣ ਤੱਕ ਮਹਾਰਾਜ ਸਾਤੋਂ ਲੈ ਚੁੱਕੇ। ਪਰ ਪਿਛਲੇ 8 ਸਾਲਾਂ ਦੇ ਵਿੱਚ ਬੜੀ ਨੇੜਿਓਂ ਹੋ ਕੇ ਦੁੱਖ ਤਕਲੀਫਾਂ ਸੰਗਤ ਲੋਕਾਂ ਦੀਆਂ, ਭੈਣਾਂ ਭਰਾਵਾਂ ਦੀਆਂ ਦੇਖੀਆਂ। ਵੱਡੇ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਕਾਰਖਾਨੇ ਢਹਿ ਢੇਰੀ ਹੁੰਦੇ, ਮਿੱਟੀ ਹੁੰਦੇ ਦੇਖੇ। ਪੜ੍ਹੇ ਲਿਖੇ ਚੰਗੀਆਂ ਨੌਕਰੀਆਂ ਕਰਨ ਵਾਲੇ ਨਰਕ ਕੱਟਦੇ ਦੇਖੇ। ਪਰ ਹੁਣ ਇੱਕ ਗੱਲ ਦਾ ਮਨ 'ਚ ਵਿਚਾਰ ਆਉਂਦਾ ਵੀ ਪਿਛਲੇ 8 ਸਾਲਾਂ ਦੇ ਵਿੱਚ ਇੰਨਾ ਕੁਝ ਕਰਨ ਤੋਂ ਬਾਅਦ ਅੱਜ 500 ਮੈਂਬਰ ਆ ਸਾਡੇ ਕੋਲੇ, ਹੋ ਸਕਦਾ ਆਉਣ ਵਾਲੇ 5 ਸਾਲਾਂ 'ਚ ਅਸੀਂ 5000 ਬੰਦੇ ਦੇ ਰਹਿਣ ਦਾ ਵੀ ਇੰਤਜ਼ਾਮ ਕਰ ਲਈਏ। ਪਰ ਕੀ ਇਸ ਤਰ੍ਹਾਂ ਦੇ ਲੋਕ ਫਿਰ ਸਮਾਜ ਦੇ ਵਿੱਚ ਨਹੀਂ ਹੋਣਗੇ? ਕੀ ਫਿਰ ਸਾਰੇ ਲੋਕ ਠੀਕ ਹੋ ਜਾਣਗੇ? ਕੀ ਇਸ ਤਰ੍ਹਾਂ ਦੇ ਸ਼ੈਲਟਰ ਜਿਹੜਾ ਸਾਡਾ ਬਣਿਆ ਸੁਪਨਿਆਂ ਦਾ ਘਰ, ਜੇ ਇਸ ਤਰ੍ਹਾਂ ਦੇ ਆਪਾਂ ਹਰੇਕ ਜ਼ਿਲ੍ਹੇ 'ਚ ਵੀ ਬਣਾ ਲਈਏ ਸ਼ੈਲਟਰ, ਤੇ ਫਿਰ ਕੀ ਲਵਾਰਸ ਬੰਦਾ ਕੋਈ ਨਹੀਂ ਹੋਊਗਾ ਸੜਕ ਤੇ?
ਇਹਦੇ ਵਾਸਤੇ ਤਾਂ ਆਪਾਂ ਨੂੰ ਸਾਰਿਆਂ ਨੂੰ ਆਪ ਉਪਰਾਲਾ ਕਰਨਾ ਪੈਣਾ। ਜੇ ਆਪਾਂ ਚਾਹੁੰਦੇ ਆ ਸਾਡੇ ਦਾਦਿਆਂ ਪੜਦਾਦਿਆਂ ਵਾਲਾ ਪੰਜਾਬ, ਅੱਜ ਤੋਂ 20-30 ਸਾਲ ਪਿੱਛੇ ਚਲੇ ਜਾਈਏ, ਜਿਹੜੇ ਮੇਰੇ ਵੀਰ ਇੱਥੇ 50 ਸਾਲ ਦੇ ਲਗਭਗ ਉਮਰ ਦੇ ਖੜੇ ਆ, ਉਹਨਾਂ ਨੇ ਉਹ ਸਮਾਂ ਦੇਖਿਆ ਵੀ ਜਦੋਂ ਪੈਸੇ ਦੀ ਵੈਲਿਊ ਨਹੀਂ ਸੀ, ਇਨਸਾਨ ਦੀ ਵੈਲਿਊ ਸੀ। ਜਦੋਂ ਬੰਦੇ ਦੀ ਮਹੱਤਤਾ ਸੀ, ਕੰਮ ਦੀ ਮਹੱਤਤਾ ਸੀ, ਢਿੱਡ ਦੇ ਵਿੱਚ ਸਿਰਫ ਇੱਕ ਰੋਟੀ ਦਾ ਮੁੱਲ ਸੀ, ਉਦੋਂ ਏਡੇ ਵੱਡੇ ਲਾਲਚ ਨਹੀਂ ਸੀ ਲੋਕਾਂ ਦੇ, ਉਦੋਂ ਪਿਆਰ ਸੀ ਆਪਸ ਵਿੱਚ, ਉਦੋਂ ਕੋਈ ਪੰਜਾਬ 'ਚ ਲਵਾਰਸ ਨਹੀਂ ਸੀ ਹੁੰਦਾ, ਉਦੋਂ ਪੰਜਾਬ 'ਚ ਕੋਈ ਆਸ਼ਰਮ ਨਹੀਂ ਸੀਗੇ। ਇੱਕ ਪਿੰਗਲਵਾੜਾ ਸਾਹਿਬ ਤੋਂ ਬਿਨਾਂ ਜਿੱਥੇ ਲੂਲੇ ਲੰਗੜਿਆਂ ਵਾਸਤੇ ਇੱਕ ਜਗ੍ਹਾ ਭਗਤ ਪੂਰਨ ਸਿੰਘ ਜੀ ਨੇ ਬਣਾਈ ਸੀ, ਪੰਜਾਬ 'ਚ ਕੋਈ ਆਸ਼ਰਮ ਹੀ ਨਹੀਂ ਸੀਗੇ, ਕਿਉਂਕਿ ਆਸ਼ਰਮ 'ਚ ਰਹਿਣ ਵਾਲੇ ਲੋਕ ਹੀ ਹੈ ਨਹੀਂ ਸੀ। ਅੱਜ ਆਪਾਂ ਜੇ ਅਸੀਂ ਆਪਣੇ ਵੱਲੋਂ ਤੁਹਾਨੂੰ ਦੱਸੀਏ, ਹਰ ਰੋਜ਼ 100 ਦੇ ਕਰੀਬ ਲੋਕਾਂ ਨੂੰ ਜਵਾਬ ਦਿੰਨੇ ਹਾਂ ਅਸੀਂ ਵੀ ਸਾਡੇ ਕੋਲੇ ਪ੍ਰਬੰਧ ਨਹੀਂ ਹੈਗੇ, ਜਗ੍ਹਾ ਨਹੀਂ ਹੈਗੀ, ਜਾਂ ਅਸੀਂ ਸਿਰਫ ਲਵਾਰਸਾਂ ਨੂੰ ਰੱਖਦੇ ਹਾਂ। ਆਪਦੇ ਧੀਆਂ ਪੁੱਤ ਮਾਂ ਪਿਓ ਨੂੰ ਛੱਡਣ ਲਈ ਫੋਨ ਕਰਦੇ ਆ, ਆਪਦੇ ਪੋਤੇ ਪੋਤੀਆਂ ਦਾਦੇ ਦਾਦੀਆਂ ਨੂੰ ਛੱਡਣ ਲਈ ਫੋਨ ਕਰਦੇ ਆ ਵੀ ਬਾਈ ਜੀ ਤੁਸੀਂ ਪੈਸੇ ਦੱਸੋ ਕਿੰਨੇ ਲੈਣੇ ਆ, ਸਾਡੇ ਬਾਪੂ ਨੂੰ ਰੱਖ ਲਓ। ਬੜਾ ਦੁੱਖ ਆਉਂਦਾ, ਬੜੀ ਸ਼ਰਮ ਆਉਂਦੀ ਆ ਵੀ ਅਸੀਂ ਵੀ ਇਸ ਸਮਾਜ ਦਾ ਹਿੱਸਾ ਯਾਰ। ਉਹ ਬਾਪੂ, ਉਹ ਦਾਦਾ ਦਾਦੀ ਜਿਨ੍ਹਾਂ ਨੇ ਜ਼ਿੰਦਗੀ ਲਾਤੀ, ਜਿਨ੍ਹਾਂ ਨੇ ਉਹ ਹੱਡ ਤੋੜਵੀਂ ਮਿਹਨਤ ਕਰਕੇ ਆਪਾਂ ਨੂੰ ਅੱਜ ਇਸ ਕਾਬਲ ਕੀਤਾ, ਅਸੀਂ ਅੱਜ ਉਹਨਾਂ ਨੂੰ ਸੰਭਾਲਣ ਤੋਂ ਮੁਨਕਰ ਹੋ ਰਹੇ ਹਾਂ।
ਆ ਵੀਰੇ ਆਪਣੇ ਨਾ ਇਟਲੀ ਅਤੇ ਕੈਨੇਡਾ ਵਾਲੇ ਵੀਰਾਂ ਵੱਲੋਂ ਕਿਲੋ ਕਿਲੋ ਬਦਾਮ ਆ।
ਬਾਈ ਮੈਨੂੰ ਕਹਿੰਦੇ ਵੀ ਤੂੰ ਜ਼ਿਆਦਾ ਜ਼ੋਰ ਲਾਉਣਾ, ਕਹਿੰਦੇ ਆਪਾਂ ਨੂੰ 2 ਪੈਕਟ ਦਿੱਤੇ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਮੱਛੀ ਵਾਲੇ ਕੈਪਸੂਲ ਵੀਰੇ ਲਿਆਂਦੇ ਆ, ਆਹ ਦੇਖੋ।
ਬਾਈ ਖੜ ਜਾਓ ਯਾਰ ਵੀਰੇ, ਬਹੁਤ ਧੰਨਵਾਦ ਜਿਹੜੇ ਬੰਦੇ ਨੇ ਆਪਣੇ ਲਈ ਇੰਨਾ ਕੁਝ ਕਰਿਆ ਹਨਾ। ਆਪਾਂ ਕਹਿੰਦੇ ਮਾਲਕ ਨੂੰ ਦਿਨ ਦੁੱਗਣੀ ਚੌਗਣੀ ਤਰੱਕੀ ਬਖਸ਼ੇ ਯਾਰ।
ਹਾਂ, ਧੰਨਵਾਦ ਵੀ ਸਾਰਿਆਂ ਦਾ ਬਾਈ।
ਜਿਹੜੇ ਬੰਦੇ ਨੇ ਇੰਨਾ, ਅਗਲਾ ਬਾਹਰ ਤਾਂ ਬਹੁਤ ਗਏ ਆ, ਪਰ ਐਡਾ ਜੇਰਾ ਕੱਢਣਾ ਬਹੁਤ ਵੱਡੀ ਗੱਲ ਆ।
ਹਾਂ, ਸਹੀ ਗੱਲ ਆ। ਕਾਸ਼ ਤੂੰ ਦੇਖਦਾ ਨਹੀਂ ਆ ਕਾਸ਼?
ਕੱਢਿਆ 2 ਪੈਕਟਾਂ ਵਾਲਾ ਜਿਹੜਾ ਟੀਮ ਨੇ ਜੇਰਾ ਕੱਢਿਆ ਮੇਰੇ ਲਈ ਬਾਈ, ਉਹਦੇ ਲਈ ਵੀ ਧੰਨਵਾਦ।
ਮੰਨਦੇ ਤੂੰ ਇਹਨੂੰ ਮੁੱਲ ਵੀ ਮੋੜਾਂਗੇ। ਹਾਂ ਵੀ ਕਹੋ ਵੀ ਬਾਈ ਮੁੱਲ ਮੋੜ ਕੇ ਦਿਖਾਵਾਂਗੇ।
ਵੀਰੇ ਸਾਡੀ ਟੀਮ ਪਹੁੰਚੀ ਅੱਜ, ਟਰੋਫੀ ਦੀਆਂ ਪਰਚੀਆਂ ਪਾਉਣੀਆਂ ਸੀ, ਰਹਿੰਦੀਆਂ ਸੀਗੀਆਂ ਕੁਝ ਟੂਰਨਾਮੈਂਟ ਜਿੱਤੇ ਦੇ ਨਾ, ਟਰੋਫੀ ਗਈ ਨਹੀਂ, ਸਾਰੇ ਮੁੰਡਿਆਂ ਕੋਲ ਹੀ ਪਈਆਂ ਸੀਗੀਆਂ।
ਨਾਲ ਪਲੇਅਰਾਂ ਨੂੰ ਸਨਮਾਨ।
ਹਾਂ, ਪਲੇਅਰਾਂ ਨੂੰ ਸਨਮਾਨ ਕੀਤਾ ਕਿਲੋ ਕਿਲੋ ਬਦਾਮ ਨਾਲ ਆਪਣੇ ਯਾਰਾਂ ਨੇ, ਇਟਲੀ ਅਤੇ ਕੈਨੇਡਾ ਵਾਲਿਆਂ ਨੇ। ਮੱਛੀ ਵਾਲੇ ਵੀਰੇ ਦਿੱਤੇ ਆ, ਫਿਸ਼ ਆਇਲ ਦਿੱਤੇ ਆ, ਫਿਸ਼ ਆਇਲ। ਮਸਲ ਬਲੇਜ਼ਰ ਦਾ ਕੋਈ ਜਾਲੀ ਕੰਪਨੀ ਨਹੀਂ, ਮਸਲ ਬਲੇਜ਼ਰ ਵਧੀਆ ਕੰਪਨੀ ਆ ਵੀਰੇ।
ਬਾਕੀ ਬਾਈ, ਬਾਕੀ ਸਾਰਿਆਂ ਨੂੰ ਬਦਾਮਾਂ ਦੀ ਖੁਸ਼ੀ ਆ। ਸਾਡੇ ਮੈਨੇਜਰ ਸਾਹਿਬ ਥੋੜੀ ਉਧਰ ਕੰਮ 'ਚ ਬਿਜੀ ਨੇ, ਉਧਰ ਹੀ ਧਿਆਨ ਆ ਉਹਨਾਂ ਦਾ, ਬਦਾਮ ਵੀ ਕੋਈ ਲੈ ਗਿਆ ਲੱਗਦਾ।
ਹਾਂ।
ਓਏ ਇੱਕ ਮਿੰਟ, ਇਹਦੇ ਕਹਿੰਦੇ ਦਾ ਸੁਨਾਮ ਨਾ ਆਵੇ, ਤੁਸੀਂ ਭੰਗ ਚਿੜੀ ਸੱਦਣ ਨੂੰ ਫਿਰਦੇ।
ਇਹ ਤਾਂ ਯਾਰ, ਇਹ ਤਾਂ ਬਸ ਇਹਨੂੰ ਤਾਂ ਹੇਰਾ ਹੰਸਾਂ ਵਾਲਾ ਹੀ ਆ ਬਸ, ਉਹ ਕੰਮ ਆ ਵੀ ਹਾਂ ਹਾਂ ਹੀ ਆ, ਬਹਿ ਕੇ ਸਵਾਦ ਲੈ ਲਿਆ। ਲੈ ਆਹ ਭਾਲਦਾ ਵੀ ਇਹਨਾਂ ਦਾ ਸੰਗਾ ਫਸੇ। ਕੋਈ ਨਾ ਵੀਰੇ, ਆ ਖੜੇ ਆ ਗਰਾਊਂਡ 'ਚ, ਜੇ ਮਾਲਕ ਨੇ ਕਿਰਪਾ ਕਰੀ ਇੱਥੋਂ ਵੀ ਜਿੱਤਾਂਗੇ ਗੋਪੇ।
ਨਾ, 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 ਤੂੰ ਵੀ ਵਿੱਚ ਖੇਡ ਲਈ ਵੀਰੇ। ਕਾਹਦੇ ਨਾਲ ਲਾਤੀ ਸੀ?
ਹੈਂ?
ਪਾਮੀ ਵਾਲੀ ਨਾਲ ਲਾਤੀ ਸੀ।
ਇੱਕ ਪਾਸੇ ਖਾਸੀਆਂ, ਇੱਕ ਪਾਸੇ ਭਾਮੀਆਂ।
ਹਾਂ।
ਚਲੋ ਜੀ, ਤਾਂ ਪਰਚੀਆਂ ਨਿਕਲ ਗਈਆਂ। ਹਰਜੀਤ ਨੂੰ ਨਿਕਲੇ ਖਾਸੀਆਂ ਵਾਲੀ।
ਮੇਰੇ ਕੋਲ ਹੀ, ਮੇਰੇ ਜਿੱਥੋਂ ਮੈਨੂੰ ਸਾਈਕਲ ਮਿਲਿਆ ਸੀ, ਉਹ ਵਾਲੀ ਹੈ।
ਸਾਈਕਲ ਵਾਲੀ ਵੀ ਪਾਓ ਇਹਦੀ।
ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਆ ਗਿਆ ਘਰੇ। ਆਸ ਕਰਦੇ ਹਾਂ ਖੇਡ ਪ੍ਰੇਮੀ ਖਿਡਾਰੀ ਸਾਰੇ ਵਧੀਆ ਹੋਵੋਗੇ, ਕਿਉਂਕਿ ਕੋਹਰਾ ਬਹੁਤ ਪੈ ਰਿਹਾ ਵਾ। ਸੁਬਾਹ ਸ਼ਾਮ ਬਹੁਤ ਠੰਡ ਹੁੰਦੀ ਹੈ ਬਾਈ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਸਾਰੇ ਖੇਡਣ ਵਾਲੇ ਤੇ ਦੇਖਣ ਵਾਲੇ ਆਪਦਾ ਪੂਰੇ ਬੰਦੋਬਸਤ ਨਾਲ ਆਇਆ ਕਰੋ। ਅੱਜ ਸੈਕਿੰਡ ਲਾਸਟ ਦਿਨ ਸੀ ਅੱਜ ਆਪਣਾ। ਬਹੁਤ ਵਧੀਆ ਮੈਚ ਹੋਏ ਨੇ ਅੱਜ। ਆਪਣਾ ਪਹਿਲਾ ਮੈਚ ਸੀਗਾ ਬਟਾਰੀ ਨਾਲ, ਆਪਾਂ 2 ਗੋਲਾਂ ਤੇ ਜਿੱਤ ਗਏ ਸੀ। ਉਸ ਤੋਂ ਬਾਅਦ ਆਪਣਾ ਸੀਗਾ ਜੰਡਿਆਲੀ ਨਾਲ। ਜੰਡਿਆਲੀ ਤੇ ਜਿਹੜੀ ਨਾਰੋ ਮਾਜਰੇ ਜਿੱਤਦੀ ਸੀ, ਉਹਨਾਂ ਨਾਲ ਆਪਣਾ ਮੈਚ ਸੀਗਾ, ਉਹ 'ਚ ਜੰਡਿਆਲੀ ਜਿੱਤ ਗਈ। ਆਪਾਂ ਕਰ ਗਏ ਕੁਆਟਰ ਫਾਈਨਲ ਲਈ ਕੁਆਲੀਫਾਈ। ਆਪਣੇ ਲੱਗ ਗਈ ਸੱਟ ਤੇ ਸੈਕਿੰਡ ਮੈਚ ਖੇਡੇ ਨਹੀਂ ਆਪਾਂ। ਤੇ ਕਾਸ਼ੂ ਹੋਣੀ, ਬਿੱਲੇ ਹੋਣੀ, ਗੋਲਡੀ ਹੋਣੀ, ਗੋਗੀ ਹੋਣੀ, ਜੱਗੇ ਹੋਣੀ ਸਾਰੇ ਇੰਜਰਡ ਨੇ ਤੇ ਆਪਣੇ ਨਵੇਂ ਮੁੰਡੇ ਖੇਡ ਰਹੇ ਨੇ ਸਾਰੇ। ਮੰਨੂ ਇੱਕ ਸੀਨੀਅਰ ਵਿੱਚ। ਹੁਣ ਆਪਣਾ ਮੈਚ ਹੈਗਾ ਕੱਲ੍ਹ ਨੂੰ, ਪਹਿਲਾ match Latala versus Cheema, second match Ramgarh ਤੇ ਇਕਲਾਹਾ, ਮੁਬਾਰਕਪੁਰ ਤੇ ਤੀਸਰਾ ਮੈਚ ਹੈਗਾ ਮੁਬਾਰਕਪੁਰ ਵਰਸਸ ਧਨੌਲਾ, ਚੌਥਾ ਜੰਡ ਵਰਸਸ ਸਰਾਭਾ। ਇਹ ਚਾਰ ਕੁਆਟਰ ਮੈਚ ਨੇ, ਬਹੁਤ ਵਧੀਆ ਮੈਚ ਹੋਣਗੇ ਕੱਲ੍ਹ ਨੂੰ, ਸਾਰੇ ਜ਼ਰੂਰ ਦੇਖਿਓ। ਰੰਗੂਵਾਲ ਸੈਵਨ ਸਾਈਡ ਦਾ ਟੂਰਨਾਮੈਂਟ ਚੱਲ ਰਿਹਾ ਤੇ ਉਹਨਾਂ ਨੇ ਬੈਸਟਾਂ ਨੂੰ ਦੋ ਸਾਈਕਲ ਦੇਣੇ ਆ ਤੇ ਦੋ ਨੂੰ ਦੇਣੀ ਆ ਸਮਾਰਟ ਵਾਚ। ਜ਼ਰੂਰ ਦੇਖਿਓ ਕੱਲ੍ਹ ਨੂੰ ਤੇ ਮਿਲਦੇ ਆ ਕੱਲ੍ਹ ਨੂੰ, ਦੱਸਦੇ ਹਾਂ ਕੱਲ੍ਹ ਦਾ ਰਿਜ਼ਲਟ ਕੀ ਬਣਿਆ। ਧੰਨਵਾਦ ਜੀ ਸਾਰਿਆਂ ਦਾ।